ਜਿੱਥੇ ਸਰਕਾਰਾਂ ਨੂੰ ਸਵੇਰ ਤੋਂ ਉੱਠ ਕੇ ਟੈਕਸ ਦੇਣਾ ਸ਼ੁਰੂ ਕਰ ਦਿੰਦੇ, ਚਾਹੇ ਉਹ ਚਾਹ ਪੱਤੀ ਤੇ ਹੋਵੇ, ਦੁੱਧ ਤੇ ਹੋਵੇ, ਸਰਕਾਰਾਂ ਨੂੰ ਟੈਕਸ ਦੇਣਾ ਸ਼ੁਰੂ ਕਰਦੇ ਆ, ਆਮ ਬੰਦਾ।
ਨੂੰ ਜੀ ਦੋ ਤਿੰਨ ਸਾਲ ਹੋ ਗਏ, ਸੜਕ ਦਾ ਬੁਰਾ ਹਾਲ ਹੋਇਆ ਪਿਆ ਜਮਾਂ ਤੇ।
ਤਾਰੀਖ ਵਰਤਾਰੀ, ਤਾਰੀਖ ਵਰਤਾਰੀ, ਉਹੀ ਕੰਮ ਸਾਡੇ ਨਾਲ ਹੋਇਆ ਹੈ।
ਤਰੀਕਾ ਬਤਰੀਕਾ
ਦਾ ਮੁੱਲਾਂਪੁਰ ਤੇ ਦੇਖੋ, ਪਾਰਕਿੰਗ ਦੀ ਸਭ ਤੋਂ ਬੜੀ ਸਮੱਸਿਆ ਨਾ, ਉਰੇ ਦੇਖੋ ਵਾਸ਼ਰੂਮ ਹੈ ਬਣੇ ਹੋਏ, ਠੀਕ ਹੈ। ਹੁਣ ਤਾਂ ਪਲੱਸ ਪੁਆਇੰਟ ਕੀ ਆ ਗਿਆ, ਹੁਣ ਤਾਂ ਸੜਕਾਂ ਵੀ ਟੁੱਟ ਗਈਆਂ, ਟੁੱਟੀਆਂ ਹੋਈਆਂ।
ਐਤਕੀ ਐਲਾਨ ਕਰ ਰਿਹਾ ਹੈ ਮੁੱਲਾਂਪੁਰ, ਇੱਕ ਇੱਕ ਹੋਗਾ, ਇੱਕ ਪਾਸੇ ਵੋਟ ਪਾਵਾਂਗੇ। ਸਾਡੇ ਵਾਸਤੇ ਕੋਈ ਵੀ ਆਜ਼ਾਦ ਉਮੀਦਵਾਰ ਆ ਕੇ ਇਹ ਕਹਿ ਦੇਵੇ ਵੀ ਮੈਂ ਮੁੱਲਾਂਪੁਰ ਕੇ ਵਿੱਚ ਸੀਵਰੇਜ ਪਾਣਾ, ਮੈਨੂੰ ਵੋਟਾਂ ਪਾਓ, ਅਸੀਂ ਆਜ਼ਾਦ ਉਮੀਦਵਾਰ ਨੂੰ ਵੋਟਾਂ ਪਾ ਦਾਂਗੇ।
ਜਾਂਦੀ ਹੈ ਲੋਕੀ ਸਭ ਐਕਸੀਡੈਂਟ ਬਹੁਤ ਹੁੰਦੇ। ਇੱਕ ਦਿਨ ਇੱਕ ਮੋਟਰਸਾਈਕਲ ਵਾਲਾ ਗਿਰ ਗਿਆ ਵਿਚਾਰਾ, ਕਿਤੇ ਵਿਆਹ 'ਚ ਚੱਲਿਆ ਦਾ, ਬੱਚੇ ਨਾਲ ਸੀ, ਇੱਥੇ ਗਿਰ ਕੇ ਸੱਟ ਲੱਗੀ ਉਹਨਾਂ ਦੇ ਵਿਚਾਰੇ, ਉਸ ਤਰ੍ਹਾਂ ਹੀ ਕੱਪੜੇ ਪਾਟ ਕੇ ਘਰ ਨੂੰ।
देखो गलियां का क्या हाल है जी, देखो सड़क का क्या हाल है, रोड का इतना बुरा हाल है जी। रोज मेरा ख्याल है पांच चार एक्सीडेंट पक्के होनी होने होगा।
ਇਹਨੇ ਵੋਟਾਂ ਥੋੜੀ ਪਾਈਆਂ ਜੀ, ਵੋਟਾਂ ਤਾਂ ਪਿੰਡ ਵਾਲਿਆਂ ਨੇ ਪਾਈਆਂ ਗਵਰਨਮੈਂਟ ਨੂੰ।
ਸਮੱਸਿਆ ਹੀ ਸਮੱਸਿਆ, ਟ੍ਰੈਫਿਕ ਦੀ ਸਮੱਸਿਆ ਹੈ, ਪਾਰਕਿੰਗ ਦੀ ਸਮੱਸਿਆ ਹੈ, ਸੀਵਰੇਜ, ਸੜਕਾਂ, ਲਾਈਟਾਂ ਦੀ ਸਮੱਸਿਆ ਹੈ।
ਜਿਹੜੀ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਮੁੱਲਾਂਪੁਰ ਗਰੀਬਦਾਸ ਦੇ ਹਾਲਾਤ ਹੈ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰੋ, ਲਾਈਕ ਕਰੋ ਤਾਂ ਕਿ ਸਰਕਾਰਾਂ ਤੱਕ ਪਹੁੰਚੇ ਖਬਰ, ਕਿਉਂਕਿ ਆਮ ਲੋਕ ਹੀ ਜੋ ਖਬਰਾਂ ਸਰਕਾਰਾਂ ਤੱਕ ਪਹੁੰਚਾਉਂਦੇ ਨੇ। ਆਮ ਲੋਕਾਂ ਦੇ ਵਿੱਚ ਇਹ ਪਾਵਰ ਹੁੰਦੀ ਹੈ। ਆਮ ਲੋਕ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਤੁਸੀਂ। ਜਿੱਥੇ ਸਰਕਾਰਾਂ ਨੂੰ ਸਵੇਰ ਤੋਂ ਉੱਠ ਕੇ ਟੈਕਸ ਦੇਣਾ ਸ਼ੁਰੂ ਕਰ ਦਿੰਦੇ, ਚਾਹੇ ਉਹ ਚਾਹ ਪੱਤੀ ਤੇ ਹੋਵੇ, ਦੁੱਧ ਤੇ ਹੋਵੇ, ਸਰਕਾਰਾਂ ਨੂੰ ਟੈਕਸ ਦੇਣਾ ਸ਼ੁਰੂ ਕਰਦੇ ਆ। ਆਮ ਬੰਦਾ ਹਰ ਦਿਨ ਟੈਕਸ ਦਿੰਦਾ ਏ, ਹਰ ਚੀਜ਼ ਤੇ ਟੈਕਸ ਦਿੰਦਾ ਏ, ਪਰ ਜੋ ਆਮ ਬੰਦੇ ਨੂੰ ਸੁਵਿਧਾ ਮਿਲਣੀ ਚਾਹੀਦੀ ਆ, ਉਹ ਉਸ ਤੋਂ ਵਾਂਝਾ ਰਹਿ ਜਾਂਦਾ ਹੈ। ਸਰਕਾਰਾਂ ਤੱਕ ਇਹ ਗੱਲ ਪਹੁੰਚਾਣੀ ਬੜੀ ਔਖੀ ਹੁੰਦੀ ਹੈ। ਸੋ ਮੋਹਾਲੀ ਜ਼ਿਲ੍ਹੇ ਦਾ ਵੱਡਾ ਕਸਬਾ ਹੈ ਮੁੱਲਾਂਪੁਰ ਗਰੀਬਦਾਸ, ਜਿੱਥੇ ਕਿ ਰੋਜ਼ਾਨਾ ਚਾਲੀ ਪੰਤਾਲੀ ਪਿੰਡ ਖਰੀਦੋ ਫਰੋਖਤ ਕਰਨ ਦੇ ਲਈ ਆਉਂਦੇ ਨੇ, ਕਿਉਂਕਿ ਇੱਧਰ ਦਾ ਸਭ ਤੋਂ ਵੱਡਾ ਪਿੰਡ ਹੈ, ਨਿਊ ਚੰਡੀਗੜ੍ਹ ਵੀ ਕਿਹਾ ਜਾਂਦਾ ਹੈ। ਪਰ ਜੋ ਇਸ ਦੇ ਹਾਲਾਤ ਹੈ ਬੜੇ ਤਰਸਯੋਗ ਹੈ, ਤੁਹਾਨੂੰ ਦਿਖਾਉਂਦੇ ਆ। ਇਹ ਇਹ ਦੇਖੋ, ਇਹ ਹਾਲਾਤ ਨੇ ਮੁੱਲਾਂਪੁਰ ਗਰੀਬਦਾਸ ਦੇ, ਜਿੱਥੇ ਕਈ ਪਿੰਡ ਰੋਜ਼ ਇੱਥੇ ਖਰੀਦੋ ਫਰੋਖਤ ਕਰਨ ਦੇ ਲਈ ਆਉਂਦੇ ਨੇ। ਵੱਡੇ ਵੱਡੇ ਜੋ ਸੋਨੇ ਦੇ ਵਪਾਰੀ, ਕੱਪੜੇ ਦੇ ਵਪਾਰੀ, ਇੱਥੇ ਬੜੇ ਬੜੇ ਜੋ ਦੁਕਾਨਦਾਰ ਇੱਥੇ ਮੌਜੂਦ ਹੈ, ਪਰ ਜੋ ਮੁੱਲਾਂਪੁਰ ਗਰੀਬਦਾਸ ਦੇ ਹਾਲਾਤ ਹੈ ਇਹ ਬਹੁਤ ਮਾੜੇ ਹੈ। ਸੋ ਤਸਵੀਰਾਂ ਦੇ ਵਿੱਚ ਵੀ ਤੁਹਾਨੂੰ ਦਿਖਾ ਰਹੇ ਹੈ, ਜਦ ਕਿਤੇ ਬਾਰਿਸ਼ ਹੁੰਦੀ ਹੈ ਤਾਂ ਇਸ ਰੋਡ ਦੇ ਉੱਤੇ ਲੰਘਣਾ ਬੜਾ ਮੁਸ਼ਕਿਲ ਹੋ ਜਾਂਦਾ ਹੈ, ਕਿਉਂਕਿ ਛੋਟਾ ਰੋਡ ਹੈ। ਕਈ ਵਾਰੀ ਗੱਡੀਆਂ ਰਾਸਤੇ ਦੇ ਵਿੱਚ ਖੜਾ ਕਰ ਦਿੰਦੇ ਲੋਕ, ਉਸ ਤੋਂ ਵੀ ਟ੍ਰੈਫਿਕ ਦੇ ਉੱਤੇ ਵੱਡਾ ਜੋ ਪ੍ਰਭਾਵ ਪੈਂਦਾ ਹੈ। ਸੋ ਇਹ ਮੁੱਲਾਂਪੁਰ ਗਰੀਬਦਾਸ ਦੀ ਜੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਤਾਂ ਲੋਕ ਬੜੇ ਦੁਖੀ ਹੈ, ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ, ਕਿਉਂਕਿ ਸਰਕਾਰਾਂ ਦੇ ਵੱਲੋਂ ਬੜੇ ਬੜੇ ਵਾਅਦੇ ਕੀਤੇ ਜਾਂਦੇ ਆ ਕਿ ਅਸੀਂ ਪਿੰਡਾਂ ਦੇ ਵਿੱਚ ਸੁਧਾਰ ਕਰੂੰਗੇ, ਰੋਡ ਦਾ ਸੁਧਾਰ ਕਰੂੰਗੇ, ਸੜਕਾਂ ਦਾ ਸੁਧਾਰ ਕਰੂੰਗੇ, ਪਰ ਜਿਹੜਾ ਸੁਧਾਰ ਹੋ ਰਿਹਾ ਹੈ ਤੁਹਾਡੇ ਸਾਹਮਣੇ ਹੈ। ਗੱਡੀਆਂ ਦੇਖੋ ਤੁਸੀਂ ਕਿ ਹਰ ਰੋਜ਼ ਵੱਡੇ ਤੇ ਵੱਡਾ ਨੁਕਸਾਨ ਹੋ ਜਾਂਦਾ ਹੈ, ਸਾਡੇ ਤੱਕ ਖਬਰਾਂ ਪਹੁੰਚਦੀਆਂ ਰਹਿੰਦੀਆਂ ਨੇ। ਸੋ ਗੱਲਬਾਤ ਵੀ ਕਰਦੇ ਹਾਂ। ਸੋ ਰੋਜ਼ਾਨਾ ਹੀ ਸਰਕਾਰਾਂ ਦੇ ਵੱਲੋਂ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਆ ਵੀ ਅਸੀਂ ਰੋਡ ਬਣਾ ਦਾਂਗੇ, ਅਸੀਂ ਇਹ ਕਰ ਦਾਂਗੇ ਉਹ, ਪਰ ਸਰਕਾਰਾਂ ਦੇ ਵੱਲੋਂ ਕਿਤੇ ਲੱਗਦਾ ਤੁਹਾਨੂੰ ਵੀ ਸਰਕਾਰ ਕਿਤੇ ਖਰੀ ਉਤਰ ਰਹੀ ਹੈ?
ਹਾਂਜੀ, ਦੇਖੋ ਜੀ, ਸਰਕਾਰਾਂ ਆਪਣੀ ਜਗ੍ਹਾ ਠੀਕ ਹੈ। ਸਰਕਾਰਾਂ ਦੇਖੋ ਸਿਕਸ ਲਾਈਨਾਂ ਬਣਾ ਰਹੇ, ਫੋਰ ਲਾਈਨ ਹੋ ਗਏ, ਸਿਕਸ ਲਾਈਨ ਹੋ ਗਈ, ਪਰ ਜਿਹੜੀਆਂ ਪੁਰਾਣੀਆਂ ਸੜਕਾਂ ਏ, ਹੁਣ ਤੁਸੀਂ ਨਿਗਾਹ ਮਾਰ ਕੇ ਦੇਖੋ, ਪੁਰਾਣੀ ਸੜਕ ਦਾ ਬੁਰਾ ਹਾਲ ਹੋਇਆ ਪਿਆ। ਜਿਹੜੇ ਪਿੱਛੋਂ ਨੂੰ ਨਵੀਆਂ ਸੜਕਾਂ ਨਿਕਲ ਗਈਆਂ ਸਾਰੇ ਪਾਸੇ ਤੋਂ, ਨਵੀਆਂ ਸੜਕਾਂ ਨਾਲ ਨਾਲ ਕੰਮ ਚੱਲ ਰਿਹਾ ਸੜਕਾਂ ਦਾ, ਟੋਇਆ ਪੈ ਜਵੇ ਨਾਲ ਨਾਲ ਰਿਪੇਅਰ ਹੈ। ਇਹਨੂੰ ਸੜਕ ਨੂੰ ਜੀ ਦੋ ਤਿੰਨ ਸਾਲ ਹੋ ਗਏ, ਸੜਕ ਦਾ ਬੁਰਾ ਹਾਲ ਹੋਇਆ ਪਿਆ ਜਮਾਂ। ਤੇ ਅਸੀਂ ਨਾ ਰੋਜ਼ ਦੇਖ ਰਹੇ ਸੀ ਬਾਹਰ ਖੜ ਕੇ, ਰੋਜ਼ ਇੱਕ ਦੋ ਬੰਦੇ ਉਰੇ ਸੜਕ ਤੇ ਗਿਰਦੇ ਹੀ ਗਿਰਦੇ ਆ ਬਜ਼ੁਰਗ।
ਹੂੰ
ਉਰੇ ਤਾਂ ਉਰੇ ਤੇ ਲੈ ਕੇ ਸੜਕ ਦਾ ਜਿੱਥੇ ਸੜਕ ਕਹਿੰਦੇ ਮਤਲਬ ਪੁਲ ਤੱਕ ਚਲੇ ਜਾਓ, ਬੁਰਾ ਬੁਰਾ ਹਾਲ ਹੋਇਆ ਹੋਇਆ, ਬੁਰਾ ਹਾਲ ਹੈ ਸੜਕ ਦਾ।
ਕਈ ਲੋਕਾਂ ਦਾ ਇਹ ਕਈਆਂ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਮੁੱਲਾਂਪੁਰ ਮੋਹਾਲੀ ਜ਼ਿਲ੍ਹੇ ਦਾ ਇੱਕ ਵੱਡਾ ਕਸਬਾ ਹੈ, ਮੁੱਲਾ ਵੱਡਾ ਨਾਮ ਹੈ, ਪਰ ਜਿਹੜੀ ਜਿਹੜੀ ਸੁਵਿਧਾ ਮੁੱਲਾਂਪੁਰ ਨੂੰ ਮਿਲਣੀਆਂ ਚਾਹੀਦੀਆਂ ਉਸ ਸੁਵਿਧਾ ਤੋਂ ਮੁੱਲਾਂਪੁਰ ਅਜੇ ਤੱਕ ਵਾਂਝਾ ਹੈ।
ਬਣ ਜਾਏ। ਦੇਖੋ ਜੀ, ਪਹਿਲਾਂ ਤਾਂ ਮੁੱਲਾਂਪੁਰ ਤੇ ਤਾਂ ਦੇਖੋ ਪਾਰਕਿੰਗ ਦੀ ਸਭ ਤੋਂ ਬੜੀ ਸਮੱਸਿਆ ਨਾ, ਉਰੇ ਦੇਖੋ ਵਾਸ਼ਰੂਮ ਹੈ ਬਣੇ ਹੋਏ, ਠੀਕ ਹੈ। ਹੁਣ ਤਾਂ ਪਲੱਸ ਪੁਆਇੰਟ ਕੀ ਆ ਗਿਆ, ਹੁਣ ਤਾਂ ਸੜਕਾਂ ਵੀ ਟੁੱਟ ਗਈਆਂ, ਟੁੱਟੀਆਂ ਹੋਈਆਂ ਸਾਰੀਆਂ। ਦੇਖੋ ਇਸ ਦਾ ਸਭ ਤੋਂ ਬੜੀ ਮ- ਸਮੱਸਿਆ ਕਿਆ ਆਂਦੀ ਉਰੇ, ਨਾ ਦਾ ਬੱਸ ਸਟੈਂਡ ਹੈ। ਉਰੇ ਦੇਖੋ ਗੱਡੀਆਂ ਖੜਾ ਕੇ ਲੋਕ ਲੰਘ ਜਾਂਦੇ ਬਾਜ਼ਾਰਾਂ ਨੂੰ, ਦੋ ਦੋ ਘੰਟੇ ਦੇ ਗੱਡੀ ਖੜਾ ਕੇ ਲੰਘ ਗਿਆ, ਦੋ ਦੋ ਘੰਟੇ ਉਹ ਨਹੀਂ ਮੁੜਦੇ।
ਬਹੁਤ ਜ਼ਿਆਦਾ ਦੇਰ ਹੋ ਗਈ ਜੀ, ਕਈ ਸਾਲ ਹੋ ਗਏ ਸਾਨੂੰ, ਸਾਡੇ ਤਾਂ ਦਸ ਸਾਲ ਚ ਨਹੀਂ ਰਿਪੇਅਰ ਹੋਈ ਹੈਗੀ ਇਹ।
ਹੂੰ
ਬਹੁਤ ਬੁਰਾ ਹਾਲ ਹੈ ਔਰ ਬਾਰਿਸ਼ ਪੈ ਜਾਂਦੀ ਹੈ,
ਹੂੰ
ਐਕਸੀਡੈਂਟ ਬਹੁਤ ਹੋਵਾ ਜੀ।
ਲੋਕੀ ਸਭ ਐਕਸੀਡੈਂਟ ਬਹੁਤ ਹੁੰਦੇ। ਇੱਕ ਦਿਨ ਇੱਕ ਮੋਟਰਸਾਈਕਲ ਵਾਲਾ ਗਿਰ ਗਿਆ ਵਿਚਾਰਾ, ਕਿਤੇ ਵਿਆਹ 'ਚ ਚੱਲਿਆ ਦਾ, ਬੱਚੇ ਨਾਲ ਸੀ, ਇੱਥੇ ਗਿਰ ਕੇ ਸੱਟ ਲੱਗੀ ਉਹਨਾਂ ਦੇ ਵਿਚਾਰੇ, ਉਸ ਤਰ੍ਹਾਂ ਹੀ ਕੱਪੜੇ ਪਾਟ ਕੇ ਘਰ ਨੂੰ ਮੁੜ ਗਏ।
ਹੂੰ ਹੂੰ ਹੂੰ
ਇੱਕ ਦਿਨ ਉੱਥੇ ਗੱਡੀ ਤੇ ਮੋਟਰਸਾਈਕਲ ਦਾ ਐਕਸੀਡੈਂਟ ਹੋ ਗਿਆ, ਉਹਦੇ ਵਿੱਚ ਆਪਣੇ ਬ੍ਰੇਕ ਮਾਰਤੀ ਗੱਡੀ ਵਾਲੇ ਨੇ, ਟੋਆ ਆ ਗਿਆ, ਪਿੱਛੇ ਮੋਟਰਸਾਈਕਲ ਵੱਜਿਆ।
ਹੂੰ
ਇਸ ਤਰ੍ਹਾਂ ਦੀਆਂ ਬਹੁਤ ਪ੍ਰੋਬਲਮ ਹੈ, ਟ੍ਰੈਫਿਕ ਬਹੁਤ ਜ਼ਿਆਦਾ ਹੈ ਤੇ ਰੋਜ਼ ਐਕਸੀਡੈਂਟ ਹੁੰਦੇ, ਕੋਈ ਨਾ ਕੋਈ ਰੋਜ਼ ਇੱਥੇ ਝਗੜਾ ਹੁੰਦਾ, ਫਿਰ ਆਪਸ ਵਿੱਚ ਲੜ ਪੈਂਦੇ ਆ।
ਹੂੰ ਹੂੰ ਰੋਜ਼ ਰੋਜ਼ ਐਕਸੀਡੈਂਟ ਹੁੰਦੇ ਆ। ਹੂੰ ਹੂੰ
ਇਹ ਜੀ ਮੁਫਤ ਦਾ ਮਤਲਬ ਬਹੁਤ ਰਾਸਾ ਪੈ ਰਿਹਾ ਇਹ। ਇਹਦਾ ਅਸੀਂ ਸਰਕਾਰ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਸਾਡੇ ਆਹ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹ ਰਸਤਾ ਸਾਡਾ ਸੜਕ ਬਣਾਈ ਜਾਵੇ, ਇਹਦਾ ਪਾਣੀ ਹੈ ਜੋ ਜੋ ਪਾਣੀ ਦਾ ਵੀ ਹੱਲ ਕਰਿਆ ਜਾਵੇ ਸਾਡਾ।
ਹੂੰ ਜਿੱਦਾਂ
वो तो है ही नहीं जी, सुविधा तो कोई है ही नहीं जी।
ਹੂੰ
सुविधा तो बहुत तंग है जी। देखो क्या हाल है मुल्लांपुर का, देखो गलियां का क्या हाल है जी, देखो सड़क का क्या हाल है, रोड का इतना बुरा हाल है जी। रोज मेरा ख्याल है पांच चार एक्सीडेंट पक्के होनी होने उरा, क्यों ਬ੍ਰੇਕਾਂ ਵੱਜਾਂ ਦਾਨੇ ਪਏ ਵੇ, ਬੜੇ ਬੜੇ ਬੁਰਾ ਹਾਲ ਆ।
ਹੂੰ
ਗਵਰਨਮੈਂਟ ਅੱਖ ਨਹੀਂ ਖੋਲ ਰਹੀ ਕਿਤੇ, ਦੇਖ ਨਹੀਂ, ਕੋਈ ਸੋਚ ਨਹੀਂ ਹੈ, ਕੋਈ ਵਿਚਾਰ ਨਹੀਂ ਹੈ। ਆਮਾ ਵੋਟਾਂ ਮੰਗਣ ਬਥੇਰੇ ਆ ਜਾਂ ਜੀ, ਕਹਿਣ ਨੂੰ ਜੋ ਮਰਜ਼ੀ ਕਹੀਏ, ਚੰਡੀ ਨਿਊ ਚੰਡੀਗੜ੍ਹ ਬਣ ਗਿਆ, ਚੰਡੀਗੜ੍ਹ ਨਹੀਂ ਬਣਿਆ ਇਹ, ਦਾਨਾ ਦਾਨਾ ਚੰਡੀਗੜ੍ਹ ਬਣ ਗਿਆ, ਦਾਨੇ ਚੰਡੀਗੜ੍ਹ ਬਣਿਆ ਉਹ, ਨਿਊ ਚੰਡੀਗੜ੍ਹ ਨਹੀਂ, ਦਾਨੇ ਚੰਡੀਗੜ੍ਹ ਬਣਿਆ ਬਸ ਨੌ ਚੰਡੀਗੜ੍ਹ का जी।
ਕਹਿਣ ਨੂੰ ਤਾਂ ਕਹਿੰਦੇ ਵੀ ਚੰਡੀਗੜ੍ਹ ਨਿਊ ਚੰਡੀਗੜ੍ਹ ਬਣ ਗਿਆ ਏ। ਹੂੰ ਕਹਿਣ ਨੂੰ ਚੰਡੀਗੜ੍ਹ ਹੈ।
फिर हालत देखो जी रोड की क्या हाल है, रोडों की गलियां की देखो क्या हाल है। कोई पानी का सुधार नहीं किधर ही, पानी का भी कोई नाला बन जा, पानी बाहर निकल जा, कोई ऐसी नदी में गिर सका, नाला बन गया, सब कुछ हो सका, पर कोई सुधार नहीं जी।
ਆਮ ਵੋਟਾਂ ਮੰਗਣ ਬਥੇਰੇ ਆ ਜਾਂ ਜੀ, ਵੋਟਾਂ ਦੇ ਬਾਅਦ ਜੋ ਮਰਜ਼ੀ ਕਹਾ ਲੇ, ਵੋਟਾਂ ਦੇ ਬਾਅਦ ਉਹਨਾਂ ਤੋਂ ਜੋ ਮਰਜ਼ੀ ਕਹੀ ਜਾ, ਮੈਂ ਵੀ ਇਹ ਕਰ ਦਿਆਂਗਾ, ਉਹ ਕਰ ਦਿਆਂ। ਇਹ ਹਾਲ ਪੰਚਾਇਤਾਂ ਦਾ ਜੀ, ਇਹ ਹਾਲ ਪੰਚਾਇਤਾਂ ਦਾ ਜੀ, ਇਹ ਹਾਲ ਗਵਰਨਮੈਂਟ ਦਾ ਜੀ, ਇਹ ਕੰਮ ਚੱਲ ਰਿਹਾ।
ਯਾਰ ਵੋਟਾਂ ਲੈਣੀਆਂ ਹੁੰਦੀਆਂ ਯਾਰ ਬਹੁਤ ਕਰਦੇ, ਆ ਵੀ ਕਰਾਂਗੇ, ਆ ਵੀ ਕਰਾਂਗੇ, ਵੋਟਾਂ ਲੈ ਕੇ ਲੰਘ ਜਾਂਦੇ, ਮੁੜ ਕੇ ਕੋਈ ਨਹੀਂ ਗੌਰ ਕਰਦਾ ਹੈਗਾ। ਸਭ ਸਰਕਾਰਾਂ ਨੂੰ ਪਰਖ ਕੇ ਦੇਖ ਲਿਆ, ਇਹ ਸਰਕਾਰ ਤੇ ਸਾਨੂੰ ਬਹੁਤ ਉਮੀਦਾਂ ਸੀਆਂ, ਇਹ ਵੀ ਕੋਈ ਸਾਡੀ ਕਿਸੇ ਨੇ ਸਾਰ ਨਹੀਂ ਲਈ ਮੁੜ ਕੇ ਆ ਕੇ।
ਹੁਣ ਕੀ ਇਹਦਾ ਅਸੀਂ ਤਾਂ ਅਸੀਂ ਤਾਂ ਪਿਛਲੇ ਚਾਲੀ ਸਾਲ ਤੋਂ ਲੜ ਕੇ ਇੱਥੇ ਰੋਡ ਦੇ ਆ ਕ- ਆ ਪਿਛਲੇ ਗਲੂਏ ਦੇ ਵਿੱਚ ਦਸ ਦਸ ਫੁੱਟ ਪਾਣੀ ਚਲਾ ਜਾਂਦਾ ਸੀ ਇਹਨਾਂ ਦੇ ਮਹੱਲਿਆਂ 'ਚ। ਇਹ ਰੋਡ ਬੜੀ ਲੜ ਲੁੜ ਕੇ ਅਸੀਂ ਬੜੇ ਧਰਨੇ ਦੇਣੇ, ਸੁਣ ਲਓ।
ਤੁਸੀਂ ਤੁਸੀਂ ਗੱਡੀ ਲੈ ਕੇ ਆਉਂਦੇ, ਤੁਸੀਂ ਮੋਟਰਸਾਈਕਲ ਲੈ ਕੇ ਆਉਂਦੇ, ਤੁਹਾਨੂੰ ਤੁਹਾਨੂੰ ਕੋਈ ਦਿੱਕਤ ਨਹੀਂ ਆਉਂਦੀ? ਪਹਿਲਾਂ ਦੱਸੋ।
ਬਿਲਕੁਲ ਦਿੱਕਤ ਹੈ, ਬਹੁਤ ਵੱਡੀ ਪ੍ਰੋਬਲਮ ਹੈ। ਕਿਉਂ? ਉਹਦਾ ਕਾਰਨ ਇਹ ਹੈ ਕਿਉਂਕਿ ਰੋਡ ਲੈਵਲ ਜਿਹੜਾ ਡਾਊਨ ਹੈ, ਸਾਈਡਾਂ ਜਿਹੜੀਆਂ ਹੈ ਉਹ ਉੱਚੀਆਂ ਹੈ, ਪਾਣੀ ਦਾ ਨਿਕਾਸ ਨਹੀਂ ਹੈ। ਜਦੋਂ ਪਾਣੀ ਦਾ ਨਿਕਾਸ ਨਹੀਂ ਹੈ ਤਾਂ ਨੇਚਰਲੀ ਤੁਸੀਂ ਚਾਹੇ ਪ- ਦੁਨੀਆ ਦੀ ਕਿਹੜੀ ਮਰਜ਼ੀ ਮਟੀਰੀਅਲ ਦਾ ਬਣਾ ਲਓ, ਰੋਡ ਉਹ ਟੁੱਟ ਜਾਏਗੀ। ਸੋ ਇਸੀ ਕਾਰਨ ਇਹ ਵਾਰ-ਵਾਰ ਟੁੱਟਦੀਆਂ। ਇਹਦਾ ਕਾਰਨ ਇਹ ਹੈ, ਸਭ ਤੋਂ ਪਹਿਲਾਂ ਸਰਕਾਰ ਨੂੰ ਹੋਸ਼ 'ਚ ਆਉਣਾ ਚਾਹੀਦਾ, ਆ ਕੇ ਇਹਨੂੰ ਅਕਵਾਇਰ ਜਿੰਨੀ ਜਗ੍ਹਾ ਕਰਨੀ ਹੈ ਰੋਡ ਉਨੀ ਬਣਾ ਕੇ ਉਹਦੇ ਤੇ ਪ੍ਰੋਪਰ ਦੋਨੋਂ ਸਾਈਡ ਨਾਲੇ ਬਣਾ ਕੇ ਇਹਨੂੰ ਪਾਣੀ ਜਿਹੜਾ ਹੈ ਨਿਕ- ਨਿਕਾਸ ਪ੍ਰੋਪਰ ਹੋਵੇ।
ਤਕਰੀਬਨ ਚਾਰ ਵਾਰੀ ਲਿਖ ਕੇ ਦੇ ਚੁੱਕਾ ਪੁਰਾਣੀ ਪੰਚਾਇਤਾਂ ਨੂੰ। ਹਰ ਪੰਜ ਸੌ ਜਾਂ ਨਵੀਂ ਪੰਚਾਇਤ ਬਣੀ, ਉਹਨੂੰ ਮੈਂ ਸਭ ਨੂੰ ਲਿਖ ਕੇ ਦਿੱਤਾ ਵੀ ਇਸ ਸੜਕ ਨੂੰ ਬਣਾਇਆ ਜਾਓ, ਰਸਤਾ ਬਣਾਇਆ। ਸਾਡਾ ਤਾਂ ਕੰਮ ਕਰੇ ਹੀ ਨਹੀਂ ਇਹਨਾਂ ਨੇ, ਸਾਨੂੰ ਤਸੱਲੀਆਂ ਹੀ ਦਿੱ- ਮਿਲੀਆਂ, ਹੋਰ ਕੁਝ ਨਹੀਂ ਮਿਲਿਆ। ਜਿਸ ਤਰ੍ਹਾਂ ਇੱਕ ਫਿਲਮ ਆਈ ਸੀਗੀ ਤਾਰੀਕ ਬਰਤਾਰੀ, ਤਾਰੀਕ ਬਰਤਾਰੀ, ਉਹੀ ਕੰਮ ਸਾਡੇ ਨਾਲ ਹੋਇਆ ਹੈ।
ਵੀ ਤਰੀਕਾ ਬਤਰੀਕਾ
ਤਰੀਕਾ ਪਰ ਤਰੀਕਾ ਹੀ ਮਿਲਿਆ ਹੈ। ਸਾਨੂੰ ਸਰਕਾਰ ਨੂੰ ਬੇਨਤੀ ਹੈ, ਸਾਨੂੰ ਸਿਰਫ ਸਾਫ ਸੁਥਰਾ ਵਾਤਾਵਰਨ ਚਾਹੀਦਾ ਹੈ, ਸਾਫ ਸੁਥਰੀ ਸੜਕ ਚਾਹੀਦੀ ਹੈ ਔਰ ਸੀਵਰੇਜ ਚਾਹੀਦੀ ਹੈ। ਅਸੀਂ ਐਤਕੀ ਐਲਾਨ ਕਰ ਰਹੇ ਹਾਂ ਮੁੱਲਾਂਪੁਰ ਇੱਕ ਏਕਾ ਹੋਗਾ, ਇੱਕ ਪਾਸੇ ਵੋਟ ਪਾਵਾਂਗੇ। ਸਾਡੇ ਵਾਸਤੇ ਕੋਈ ਵੀ ਆਜ਼ਾਦ ਉਮੀਦਵਾਰ ਆ ਕੇ ਇਹ ਕਹਿ ਦੇਵੇ ਵੀ ਮੈਂ ਮੁੱਲਾਂਪੁਰ ਕੇ ਵਿੱਚ ਸੀਵਰੇਜ ਪਾਣਾ, ਮੈਨੂੰ ਵੋਟਾਂ ਪਾਓ, ਅਸੀਂ ਆਜ਼ਾਦ ਉਮੀਦਵਾਰ ਨੂੰ ਵੋਟਾਂ ਪਾ ਦਾਂਗੇ। ਜਦ ਤੱਕ ਸਾਨੂੰ ਸੀਵਰੇਜ ਨਹੀਂ ਸਰਕਾਰ ਦਿੰਦੀ, ਅਸੀਂ ਸਰਕਾਰ ਕਿਸੇ ਪਾਰਟੀ ਨੂੰ ਵੋਟ ਨਾ ਪਾਵੇ। ਐਤਕੀ ਅਸੀਂ ਜਿਹੜੇ ਬੜੀ ਬੜੀ ਉੱਚੀ ਉੱਚੀਆਂ ਪਾਰਟੀਆਂ, ਜਿਵੇਂ ਕਿ ਮੇਨ ਵੱਡੀਆਂ ਪਾਰਟੀਆਂ ਹੁੰਦੀਆਂ, ਉਹਨਾਂ ਨੂੰ ਅਰਦਾਸ ਕਰਦੇ ਵੀ ਮੁੱਲਾਂਪੁਰ ਚ ਆ ਕੇ ਵੋਟ ਨਾ ਮੰਗਿਓ। ਐਤਕੀ ਅਸੀਂ ਆਜ਼ਾਦ ਉਮੀਦਵਾਰ ਨੂੰ ਵੋਟ ਦੇਣੀ ਹੈ ਜਿਹੜਾ ਮੁੱਲਾਂਪੁਰ ਸੀਵਰੇਜ ਦਾ ਕੰਮ ਲਾਊਗਾ। ਅਸੀਂ ਮਹਾਰਾਜ ਤੀਹ ਤੀਹ ਸਾਲ ਕੇ ਸਾਨੂੰ ਦੇਖਦਿਆਂ ਨੂੰ ਹੋ ਗਏ, ਸਾਡੇ ਅਸੀਂ ਬਜ਼ੁਰਗ ਹੋ ਚੱਲੇ, ਕਿਸੇ ਕੋ ਟੋਏ ਮਗਰ ਗਿਆ, ਕਿਸੇ ਦੀ ਲੱਤ ਟੁੱਟ ਜਾਂਦੀ, ਕਿਸੇ ਟੁੱਟ ਜਾਂਦੀ, ਸਾਨੂੰ ਤਿੰਨ ਤਿੰਨ
ਦਸ ਸਾਲ ਹੋ ਗਏ ਬਣੇ ਨੂੰ, ਕਦੀ ਬਣੇ ਨਹੀਂ ਜੀ। ਟੁੱਟ- ਦੇਖ ਲਓ ਟੋਏ ਪਏ, ਤੀਵੀਆਂ ਗਿਰਦੀਆਂ ਜੀ ਉਰੇ, ਜਨਾਨੀਆਂ, ਲੋਕ ਇੰਨੇ ਲੰਘਦੇ, ਰੋਜ਼ ਗਿਰਦਾ, ਕਿਸੇ ਕੀ ਲੱਤ ਬਾਂਹ ਟੁੱਟਦੀ ਹੈ ਜੀ। ਗਵਰਨਮੈਂਟ ਨੂੰ ਕੋਈ ਹੈ ਹੀ ਨਹੀਂ ਵੀ ਕੋਈ ਬੰਦਾ ਬਣਾਵੇ ਇਹਨੂੰ, ਨਾ ਬਣਾਵੇ ਜੀ। ਚੀਜ਼ ਲੈਣੀ ਅਗਲਾ ਸਾਈਡ ਲਾ ਕੇ ਲਾਊਗਾ। ਹੁਣ ਸਾਡੇ ਤੇ ਗੱਬੇ ਟੋਏ ਪਏ ਵੇ ਆ ਉਰੇ, ਤੁਹਾਡੇ ਕੋਲ ਜਾਮ ਦੇ ਜਾਮ ਤੇ ਲੱਗੇ ਹੀ ਰਹਿੰਦਾ ਜੀ।
ਬਿਲਕੁਲ ਜੀ, ਤੁਸੀਂ ਵੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਮੁੱਲਾਂਪੁਰ ਗਰੀਬਦਾਸ ਦੇ ਹਾਲਾਤ ਹੈ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰੋ, ਲਾਈਕ ਕਰੋ ਤਾਂ ਕਿ ਸਰਕਾਰਾਂ ਤੱਕ ਪਹੁੰਚੇ ਖਬਰ, ਕਿਉਂਕਿ ਆਮ ਲੋਕ ਹੀ ਜੋ ਖਬਰਾਂ ਸਰਕਾਰਾਂ ਤੱਕ ਪਹੁੰਚਾਉਂਦੇ ਨੇ। ਆਮ ਲੋਕਾਂ ਦੇ ਵਿੱਚ ਇਹ ਪਾਵਰ ਹੁੰਦੀ ਹੈ, ਆਮ ਲੋਕ ਵੋਟ ਪਾਉਂਦੇ ਨੇ। ਸੋ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਤੁਸੀਂ ਵੇਖ ਸਕਦੇ ਹੋ ਕਿ ਰੋਡ ਜੋ ਆਮ ਲੋਕ ਬੜੇ ਦੁਖੀ ਹੈ, ਕਈ ਪਿੰਡਾਂ ਤੋਂ ਲੋਕ ਆਉਂਦੇ ਹੈ, ਕੋਈ ਸ਼ਾਦੀ ਵਿਆਹ ਦਾ, ਕੋਈ ਹੋਰ ਪ੍ਰੋਗਰਾਮ, ਕਿਉਂਕਿ ਵੱਡੇ ਵੱਡੇ ਇੱਥੇ ਵਪਾਰੀ ਵੀ ਬੈਠੇ ਹੈ, ਸੋਨੇ ਵਪਾਰੀ ਵੀ ਹੈ, ਕੱਪੜੇ ਵਪਾਰੀ ਵੀ ਹੈ, ਪਰ ਜੋ ਸੁਵਿਧਾ ਹੈ ਉਹ ਸੁਵਿਧਾ ਤੋਂ ਮੁੱਲਾਂਪੁਰ ਵਾਂਝਾ ਹੈ। ਸੋ ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਕੇ ਫੋਲੋ ਜ਼ਰੂਰ ਕਰਿਓ। ਧੰਨਵਾਦ।